ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan ਚੈਨਲ ਨਾਲ। ਇਸ ਚੈਨਲ ਤੇ ਅੱਜ ਅਸੀਂ ਮਹਿਕ ਭੈਣ ਦੀ ਕੱਲ੍ਹ ਵਾਲੀ ਵੀਡੀਓ ਤੇ ਉਸ ਦੇ ਥੰਬਨੇਲ ਬਾਰੇ ਗੱਲ ਕਰਨ ਲੱਗੇ ਹਾਂ। ਕੱਲ੍ਹ ਮਹਿਕ ਭੈਣ ਦੀ ਵੀਡੀਓ ਦਾ ਟਾਈਟਲ ਸੀ ਤੁਹਾਡੇ ਸਵਾਲਾਂ ਦੇ ਜਵਾਬ। ਇਸ ਟਾਈਟਲ ਨੇ ਮਹਿਕ ਭੈਣ ਦੇ ਸਾਰੇ ਚਾਹਣ ਵਾਲਿਆਂ ਵਿੱਚ ਉਮੀਦ ਜਗਾਈ ਕਿ ਹੁਣ ਜ਼ਰੂਰ ਮਹਿਕ ਭੈਣ ਆਪਣੇ ਬਾਰੇ ਦੱਸਣਗੇ ਕਿ ਅਖੀਰ ਉਹਨਾਂ ਨਾਲ ਕੀ ਹੋ ਰਿਹਾ। ਮਹਿਕ ਭੈਣ, ਤੁਹਾਨੂੰ ਆਪਣੀਆਂ ਸੱਚੀਆਂ ਭਾਵਨਾਵਾਂ ਆਪਣੇ ਦਰਸ਼ਕਾਂ ਨਾਲ ਸਾਂਝੀਆਂ ਕਰਨੀਆਂ ਚਾਹੀਦੀਆਂ ਹਨ, ਕਿਉਂਕਿ ਦਰਸ਼ਕ ਉਹ ਲੋਕ ਹਨ ਜਿਨ੍ਹਾਂ ਨੇ ਤੁਹਾਨੂੰ ਪਿਆਰ ਦਿੱਤਾ, ਸਹਾਰਾ ਦਿੱਤਾ, ਤੁਹਾਡੇ ਵੀਡੀਓਜ਼ ਦੇਖੇ, ਤੁਹਾਨੂੰ ਆਪਣੇ ਪਰਿਵਾਰ ਦਾ ਹਿੱਸਾ ਮੰਨਿਆ। ਉਹਨਾਂ ਦੇ ਮਨ ਵਿੱਚ ਸਵਾਲ ਹਨ, ਉਹਨਾਂ ਦੇ ਜਵਾਬ ਮਿਲਣਾ ਲਾਜ਼ਮੀ ਹਨ। ਮੈਂ ਮਹਿਕ ਭੈਣ ਦੇ ਪਰਿਵਾਰ ਦੇ ਬਲੌਗ ਉਸ ਦੇ ਵਿਆਹ ਤੋਂ ਵੀ ਪਹਿਲਾਂ ਦੀ ਵੇਖ ਰਹੀ ਹਾਂ। ਮਨਿੰਦਰ ਵੀਰ, ਸ਼ਰਨ ਭੈਣ ਤੇ ਪੂਰੇ ਪਰਿਵਾਰ ਦੇ ਬਲੌਗ। ਉਹਨਾਂ ਨੇ ਦਰਸ਼ਕਾਂ ਨੂੰ ਇੱਕ ਪਰਿਵਾਰਕ ਮਾਹੌਲ ਦਿਖਾਇਆ। ਉਹ ਸਮਾਂ ਵੀ ਯਾਦ ਆਉਂਦਾ ਹੈ ਜਦੋਂ ਮਹਿਕ ਭੈਣ ਦਾ ਚੈਨਲ ਨਹੀਂ ਸੀ, ਉਹ ਆਪਣੇ ਪਰਿਵਾਰ ਦੇ ਬਲੌਗਾਂ ਵਿੱਚ ਨਜ਼ਰ ਆਉਂਦੀ ਸੀ। ਲੋਕ ਉਹਨਾਂ ਨੂੰ ਉਸ ਸਮੇਂ ਤੋਂ ਜਾਣਦੇ ਹਨ। ਹੁਣ ਮਹਿਕ ਭੈਣ ਦਾ ਆਪਣਾ ਚੈਨਲ ਹੈ, ਆਪਣੀ ਪਹਿਚਾਣ ਹੈ, ਪਰ ਇਹ ਸੱਚ ਹੈ ਕਿ ਉਹ ਪਹਿਚਾਣ ਉਸਦੇ ਪਰਿਵਾਰ ਦੀ ਵਜ੍ਹਾ ਨਾਲ ਬਣੀ। ਜਦੋਂ ਉਹਨਾਂ ਨੇ ਨਵਾਂ ਚੈਨਲ ਬਣਾਇਆ ਤਾਂ ਪਹਿਲੀਆਂ ਦੋ ਵੀਡੀਓਜ਼ ਹੀ ਬਹੁਤ ਵਾਇਰਲ ਹੋ ਗਈਆਂ। ਲੋਕਾਂ ਨੇ ਤੁਰੰਤ ਉਹਨਾਂ ਨੂੰ ਸਬਸਕ੍ਰਾਈਬ ਕਰ ਲਿਆ। ਇਹ ਹਰ ਕਿਸੇ ਨਾਲ ਨਹੀਂ ਹੁੰਦਾ। ਆਮ ਲੋਕਾਂ ਨੂੰ ਆਪਣਾ ਚੈਨਲ ਮੋਨੋਟਾਈਜ਼ ਕਰਨ ਲਈ ਕਈ ਸਾਲ ਲੱਗ ਜਾਂਦੇ ਹਨ। ਮੇਰੀਏ ਭੈਣੇ, ਇਹ ਸੱਚ ਹੈ ਕਿ ਤੁਸੀਂ ਬਿਮਾਰ ਹੋ, ਤੁਹਾਡੀ ਮਨੋਦਸ਼ਾ ਦੇ ਮੁੱਦੇ ਹਨ ਅਤੇ ਤੁਹਾਡੀ ਕੋਸ਼ਿਸ਼ ਹੈ ਕਿ ਆਪਣੇ ਆਪ ਨੂੰ ਬਿਜ਼ੀ ਰੱਖ ਸਕੋ ਤਾਂ ਜੋ ਡਿਪਰੈਸ਼ਨ ਤੋਂ ਬਾਹਰ ਆ ਸਕੋ। ਚੈਨਲ ਬਣਾਉਣਾ ਇਹ ਚੰਗੀ ਗੱਲ ਹੈ, ਪਰ ਲੋਕਾਂ ਦੇ ਮਨਾਂ ਵਿੱਚ ਸਵਾਲ ਇਸ ਲਈ ਉੱਠਦੇ ਹਨ ਕਿਉਂਕਿ ਕਈ ਵਾਰ ਤੁਹਾਡੀਆਂ ਵੀਡੀਓਜ਼ ਤੇ ਥੰਬਨੇਲ ਇਹ ਤਸਵੀਰ ਪੇਸ਼ ਕਰਦੇ ਹਨ ਕਿ ਸ਼ਾਇਦ ਤੁਸੀਂ ਆਪਣੀ ਬਿਮਾਰੀ ਨੂੰ ਲੋਕਾਂ ਦੀ ਹਮਦਰਦੀ ਹਾਸਲ ਕਰਨ ਲਈ ਵਰਤ ਰਹੇ ਹੋ। ਪਹਿਲੀ ਵੀਡੀਓ ਵਿੱਚ ਤੁਸੀਂ ਕਿਹਾ ਸੀ, ਮੇਰੇ ਆਪਣੇ ਮੇਰੇ ਨਾਲ ਨਹੀਂ। ਦੂਜੀ ਵੀਡੀਓ ਵਿੱਚ ਤੁਸੀਂ ਪਰਿਵਾਰ ਵਿਛੋੜਾ, ਗੁਰਦੁਆਰਾ ਸਾਹਿਬ ਦਾ ਜ਼ਿਕਰ ਕੀਤਾ। ਲੋਕਾਂ ਨੇ ਇਹ ਸਾਰੇ ਸਿੰਬਲਸ ਦੇਖ ਕੇ ਅਨੁਮਾਨ ਲਾਇਆ ਕਿ ਤੁਹਾਡੇ ਪਰਿਵਾਰ ਨੇ ਤੁਹਾਡੇ ਨਾਲ ਧੋਖਾ ਕੀਤਾ ਹੈ, ਤੁਹਾਡੇ ਔਖੇ ਸਮੇਂ ਵਿੱਚ ਤੁਹਾਡਾ ਸਾਥ ਨਹੀਂ ਦਿੱਤਾ। ਭੈਣ ਮੇਰੀਏ, ਇਹ ਸੱਚ ਹੈ ਤਾਂ ਖੁੱਲ੍ਹ ਕੇ ਦੱਸੋ, ਲੋਕਾਂ ਨੂੰ ਸਾਫ਼-ਸਾਫ਼ ਦੱਸੋ ਕਿ ਅਸਲੀਅਤ ਕੀ ਹੈ। ਜੇ ਨਹੀਂ ਤਾਂ ਫਿਰ ਇਹ ਵੀ ਦੱਸੋ ਕਿ ਇਹ ਸਿਰਫ ਤੁਹਾਡਾ ਕੰਸੈਪਟ ਹੈ ਚੈਨਲ ਵਾਇਰਲ ਕਰਨ ਲਈ ਕੀਤਾ ਜਾ ਰਿਹਾ ਹੈ, ਕਿਉਂਕਿ ਦਰਸ਼ਕ ਤੁਹਾਡੇ ਆਪਣੇ ਹਨ, ਉਹ ਤੁਹਾਨੂੰ ਫੇਰ ਵੀ ਦੇਖਣਗੇ ਚਾਹੇ ਤੁਸੀਂ ਕੋਈ ਵੀ ਸੱਚਾਈ ਦੱਸੋ। ਭੈਣੇ, ਘਰਾਂ ਵਿੱਚ ਛੋਟੀਆਂ-ਮੋਟੀਆਂ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਹਨ, ਕੋਈ ਵੀ ਪਰਿਵਾਰ ਪਰਫੈਕਟ ਨਹੀਂ ਹੁੰਦਾ। ਪਰਿਵਾਰਕ ਮਸਲੇ ਲੋਕਾਂ ਦੇ ਸਾਹਮਣੇ ਨਾ ਲਿਆਓ, ਉਹਨਾਂ ਨੂੰ ਘਰ ਦੇ ਅੰਦਰ ਹੀ ਸੁਲਝਾਓ। ਲੋਕਾਂ ਦੇ ਸਾਹਮਣੇ ਇਹਨਾਂ ਮਾਮਲਿਆਂ ਨੂੰ ਪੇਸ਼ ਕਰਨਾ ਕਈ ਵਾਰ ਪਰਿਵਾਰ ਦੀਆਂ ਦੂਰੀਆਂ ਵਧਾ ਦਿੰਦਾ ਹੈ। ਤੁਹਾਡਾ ਪਰਿਵਾਰ, ਮਾਂਗਟ ਪਰਿਵਾਰ, ਤੁਹਾਡਾ ਸਹੁਰਾ ਪਰਿਵਾਰ, ਉਹੀ ਤੁਹਾਡੇ ਲਈ ਸਭ ਤੋਂ ਵਧੀਆ ਸੋਚ ਸਕਦਾ ਹੈ। ਕਈ ਵਾਰ ਲੋਕਾਂ ਦੀਆਂ ਗੱਲਾਂ, comment ਅਤੇ ਸੋਸ਼ਲ ਮੀਡੀਆ ਦੀਆਂ ਅਫਵਾਹਾਂ ਸੱਚਾਈ ਤੋਂ ਕਈ ਮੀਲਾਂ ਦੂਰ ਹੁੰਦੀਆਂ ਹਨ। ਉਹਨਾਂ ਤੋਂ ਬਚ ਕੇ ਰਹਿਣਾ ਸਭ ਤੋਂ ਚੰਗਾ ਹੈ। ਭੈਣੇ, ਜੇ ਤੁਸੀਂ ਆਪਣੇ ਚੈਨਲ ਨੂੰ ਵਾਇਰਲ ਕਰਾਉਣ ਲਈ ਇਹ ਸਭ ਕੁਝ ਕਰ ਰਹੇ ਹੋ ਤਾਂ ਲੋਕਾਂ ਨੂੰ ਦੱਸੋ, ਕਿਉਂਕਿ ਉਹ ਤੁਹਾਨੂੰ ਪਿਆਰ ਕਰਦੇ ਹਨ, ਉਹ ਤੁਹਾਡੇ ਬਲੌਗ ਦੇਖਦੇ ਹੀ ਰਹਿਣਗੇ, ਉਹ ਤੁਹਾਨੂੰ ਸੱਚਾਈ ਨਾਲ ਹੋਰ ਵੀ ਵਧੇਰੇ ਪਿਆਰ ਕਰਨਗੇ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਸਾਰਿਆਂ ਨੂੰ ਸੱਚ ਦੱਸੋ। ਇਹ ਸੱਚਾਈ ਤੁਹਾਡੇ ਦਰਸ਼ਕਾਂ ਨੂੰ ਸਹਾਰਾ ਦੇਵੇਗੀ, ਉਹਨਾਂ ਦੇ ਮਨਾਂ ਵਿੱਚ ਜੋ ਗਲਤ ਖਿਆਲ ਹਨ ਉਹ ਦੂਰ ਹੋਣਗੇ, ਤੁਹਾਡਾ ਆਪਣਾ ਨਵਾਂ ਚੈਨਲ ਮਜ਼ਬੂਤ ਹੋਵੇਗਾ। ਜੇ ਮੈਂ ਕਿਸੇ ਤਰ੍ਹਾਂ ਦੀ ਵੀ ਗਲਤੀ ਕੀਤੀ ਹੋਵੇ ਤਾਂ ਮੈਨੂੰ ਅਣਜਾਣ ਸਮਝ ਕੇ ਮਾਫ ਕਰਨਾ। ਮੇਰਾ ਮਕਸਦ ਸਿਰਫ ਦਰਸ਼ਕਾਂ ਦੇ ਮਨਾਂ ਵਿੱਚ ਜਾਗ ਰਹੀਆਂ ਗੱਲਾਂ ਨੂੰ ਤੁਹਾਡੇ ਸਾਹਮਣੇ ਰੱਖਣਾ ਹੈ। ਧੰਨਵਾਦ ਜੀ।